ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ।
ਡੰਡਉਤ ਬੰਦਨ ਅਨਿਕ ਬਾਰ ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ।
ਤੈਨੂੰ ਬੰਦਨਾ ਹੈ ਪਟਨੇ ਨਿਵਾਸੀ ਚੰਨਾ, ਤੈਨੂੰ ਪੂਜਿਆ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜਨਾ, ਤੈਨੂੰ ਪੂਜਿਆ।
ਲੋਕ ਹਿੱਤਾਂ ਹਿੱਤ ਕੀਤੇ ਸੀ ਕਰਮ
ਸਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਬੰਦਨਾ ਹੈ ਪਟਨੇ ਨਿਵਾਸੀ ਚੰਨਾ, ਤੈਨੂੰ ਪੂਜਿਆ, ਤੈਨੂੰ ਪੂਜਿਆ ਹੈ ਦੁਨੀਆ ਦੇ ਵਲੀਆਂ ਜਨਾ, ਤੈਨੂੰ ਪੂਜਿਆ।
ਲੋਕ ਹਿੱਤਾਂ ਹਿੱਤ ਕੀਤੇ ਸੀ ਕਰਮ
ਸਾਰੇ ਤੈਂ ਦੁਖੀ ਹਿੰਦੀਆਂ ਲਈ,
ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਤੈਨੂੰ ਵਲੀ ਅੱਖਾਂ ਭੀਖਮ ਨੇ ਜਾ ਪਛਾਣਿਆ, ਸ਼ਿਵ ਦੱਤ ਨੇ, ਸ਼ਿਵ ਦੱਤ ਨੇ ਕ੍ਰਿਸ਼ਨ ਦਾ ਰੂਪ ਜਾਣਿਆ, ਸ਼ਿਵ ਦੱਤ ਨੇ।
ਹੋ ਸੇਠ ਜਗ ਤੇ
ਜੇ ਹੈ ਸੀ ਦੁੱਖੜੇ ਨਿਵਾਰੇ ਤੈਂ ਦੁਖੀ ਹਿੰਦੀਆਂ ਲਈ, ਦੁਖੀ ਹਿੰਦੀਆਂ ਲਈ ਪਿਤਾ ਤੇ ਪੁੱਤਰ ਵਾਰੇ ਤੈਂ ਦੁਖੀ ਹਿੰਦੀਆਂ ਲਈ।
ਸੁੱਟ ਕੰਗਣਾ ਨਦੀ ਚ ਭਰਮ ਨਿਵਾਰਿਆ, ਸੁੱਟ ਕੰਗਣਾ ਨਦੀ ਚ ਭਰਮ ਨਿਵਾਰਿਆ, ਰਾਣੀ ਮੈਣੀ ਦੇ, ਰਾਣੀ ਮੈਣੀ ਦੇ ਕਲੇਜੇ ਤਪਦੇ ਨੂੰ ਠਾਰਿਆ।
ਹਾਂਜੀ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਆਰਟਿਸਟ ਇਕਬਾਲ ਸਿੰਘ ਗਿੱਲ। ਬਾਈ ਜੀ, ਅੱਜ ਸਰਬੱਤ ਦੇ ਭਲੇ ਦੀ ਖਾਤਰ ਨਿਹਾਲ ਸਿੰਘ ਵਾਲਾ ਜਿਹੜਾ ਥਾਣਾ, ਉੱਥੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ। ਐਸ ਐਚ ਓ ਪੂਰਨ ਸਿੰਘ ਤੇ ਸਮੁੱਚੇ ਸਟਾਫ ਨੂੰ ਬਹੁਤ ਵਧਾਈ ਦੇ ਪਾਤਰ ਹੈ ਜੀ। ਗੁਰੂ ਮਹਾਰਾਜ ਦੇ ਚਰਨ ਪਏ ਤੇ ਸੰਗਤਾਂ ਨੇ ਲੰਗਰ ਪਾਣੀ ਛਕਿਆ ਤੇ ਬਹੁਤ ਖੁਸ਼ੀ ਹੋਈ ਜੀ। ਤੇ ਇਸ ਦੇ ਨਾਲ ਸਾਰੇ ਸਟਾਫ ਨੂੰ, ਬਾਈ ਜੱਸੀ, ਸੰਦੀਪ, ਸਭ ਨੂੰ ਬਹੁਤ ਬਹੁਤ ਸਾਡੇ ਵੱਲੋਂ ਜੀ ਵਧਾਈ ਦੇ ਪਾਤਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਮਰਨ ਸਰਾਂ, ਸਰਾਂ ਇਮੀਗ੍ਰੇਸ਼ਨ ਦੀ ਪੂਰੀ ਟੀਮ ਵੱਲੋਂ ਸਾਡੇ ਥਾਣਾ ਇੰਚਾਰਜ ਸਰਦਾਰ ਐਸਐਚਓ ਪੂਰਨ ਸਿੰਘ ਜੀ, ਉਹਨਾਂ ਦਾ ਤਹਿ ਦਿਲੋਂ ਤੇ ਸਾਰੇ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਥਾਣਾ ਥਾਣੇ ਦੇ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਪ੍ਰਕਾਸ਼ ਕਰਾਏ। ਜਾਣੀ ਕਿ ਇੱਕ ਸ਼ਾਂਤੀ ਪੂਰਵ ਸ਼ਾਂਤੀ ਦਾ ਪ੍ਰਤੀਕ ਦਿੱਤਾ, ਕਿਉਂਕਿ ਜਦੋਂ ਦੇ ਐਸਐਚਓ ਪੂਰਨ ਸਿੰਘ ਜੀ ਸਾਡੇ ਇੱਥੇ ਥਾਣਾ ਨਿਹਾਲ ਸਿੰਘ ਵਿੱਚ ਆਏ ਆ, ਸਾਡੇ ਏਰੀਏ ਦਾ ਮਾਹੌਲ ਬਹੁਤ ਹੀ ਸ਼ਾਂਤੀ ਪੂਰਵਕ ਚੱਲ ਰਿਹਾ, ਬਹੁਤ ਕੰਟਰੋਲ ਹੋਇਆ ਇਹ ਚੀਜ਼ ਨੂੰ ਲੈ ਕੇ ਤੇ ਥਾਣੇ ਦੀ ਤੇ ਆਪਣਾ ਏਰੀਏ ਦੀ ਭਲਾਈ ਵਾਸਤੇ ਉਹਨਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਪਣੇ ਥਾਣਾ ਸਾਹਿਬ ਵਿੱਚ ਪ੍ਰਕਾਸ਼ ਕਰਾਏ ਆ। ਮੈਂ ਆਪਣੀ ਸਮੁੱਚੀ ਟੀਮ ਵੱਲੋਂ, ਸਰਾਂ ਇਮੀਗ੍ਰੇਸ਼ਨ ਵੱਲੋਂ ਤੇ ਆਪਦੇ ਇਲਾਕਾ ਨਿਵਾਸੀਆਂ ਵੱਲੋਂ ਸਮੁੱਚੇ ਥਾਣੇ ਦੇ ਸਾਰੇ ਸਟਾਫ ਨੂੰ ਤੇ ਸਪੈਸ਼ਲੀ ਐਸਐਚਓ ਪੂਰਨ ਸਿੰਘ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਆ ਮੇਰੇ ਨਾਲ ਸਰਪੰਚ ਸੁਖਦੀਪ ਸਿੰਘ ਸਾਰ ਜੀ ਭਾਗੀ ਕੇ, ਜਸਵੰਤ ਸਿੰਘ ਮਧੇ ਕੇ ਤੇ ਮੇਰੇ ਮੈਂਬਰ ਸਾਹਿਬ ਮੋਹਨ ਸਿੰਘ ਜੀ। ਅਸੀਂ ਨਿਹਾਲ ਸਿੰਘ ਵਾਲੇ ਆਏ ਹਾਂ ਅੱਜ ਇੱਥੇ ਸਰਬੱਤ ਦੇ ਭਲੇ ਲਈ ਥਾਣੇ ਦੇ ਮੁਲਾਜ਼ਮਾਂ ਵੱਲੋਂ ਸੁਖਮਨੀ ਸਾਹਿਬ ਦੇ ਖ- ਪਾਠ ਪ੍ਰਕਾਸ਼ ਕਰਾਏ ਗਏ ਆ। ਅਸੀਂ ਸਾਰੇ ਹ- ਇਲਾਕੇ ਦੇ ਮੋਹਤਬਰ ਬੰਦੇ ਸਾਰੇ ਪਹੁੰਚ ਰਹੇ ਆ। ਅਸੀਂ ਸਾਰੇ ਮੁਲਾਜ਼ਮ ਵੀਰਾਂ ਨੂੰ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ Kuldeep Bhatti Patto, retired reader to S D M ਔਰ ਮੌਜੂਦਾ ਨੰਬਰਦਾਰ ਸ਼ਹਿਰ ਨਿਹਾਲ ਸਿੰਘ ਵਾਲਾ। ਅੱਜ ਬੜਾ ਹੀ ਖੁਸ਼ੀ ਵਾਲਾ ਦਿਨ ਹੈ ਕਿ ਸਾਡੇ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਸਾਡੇ ਸਾਰੇ ਸਮੂਹ ਸਟਾਫ ਸਰਦਾਰ ਪੂਰਨ ਸਿੰਘ ਐਸਐਚਓ ਦੀ ਰਹਿਨਮਾਈ ਹੇਠ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅੱਜ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਨਿਹਾਲ ਸਿੰਘ ਵਾਲੇ ਥਾਣੇ ਵਿੱਚ ਕਰਾਇਆ ਗਿਆ, ਸਰਬੱਤ ਦੇ ਭਲੇ ਲਈ, ਸਾਰਿਆਂ ਦੀ ਸੁੱਖ ਸ਼ਾਂਤੀ ਲਈ ਪਾਠ ਕਰਾਇਆ ਗਿਆ। ਮੈਂ ਸਾਰੇ ਸਮੂਹ ਸਟਾਫ ਨੂੰ ਬਹੁਤ ਬਹੁਤ ਵਧਾਈ ਦਿੰਦਾ, ਅਰਦਾਸ ਕਰਦਾ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਕਿ ਸਾਡੇ ਇਲਾਕੇ ਵਿੱਚ ਸੁੱਖ ਸ਼ਾਂਤੀ ਰਹੇ, ਸਾਡੇ ਜਿੰਨੇ ਇੰਪਲਾਈਜ਼ ਨੇ ਥਾਣੇ ਦੇ ਲੰਬੀਆਂ ਉਮਰਾਂ ਭੋਗਣ, ਤੰਦਰੁਸਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਥਾਣਾ ਨਿਹਾਲ ਸਿੰਘ ਵਾਲਾ ਵਿਖੇ ਅ, ਸਰਦਾਰ ਪੂਰਨ ਸਿੰਘ ਜੀ ਧਾਲੀਵਾਲ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਜੋ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਆ ਸਰਬੱਤ ਦੇ ਭਲੇ ਨੂੰ ਮੁੱਖ ਰੱਖਦੇ ਹੋਏ ਅਤੇ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ, ਅਤੇ ਬੜੀ ਸੁਭਾਗੀ ਗੱਲ ਹੈ ਕਿ ਅੱਜ ਸੰਗਰਾਂਦ ਦਾ ਪ- ਪਵਿੱਤਰ ਦਿਹਾੜਾ। ਸੋ ਮੈਂ ਸ- ਸਮੁੱਚੀ ਬਾਰ ਐਸੋਸੀਏਸ਼ਨ ਵੱਲੋਂ, ਵਕੀਲ ਭਾਈਚਾਰੇ ਵੱਲੋਂ ਅ, ਸਰਦਾਰ ਪੂਰਨ ਸਿੰਘ ਜੀ ਐਸਐਚਓ ਸਾਹਿਬ ਅਤੇ ਸਮੂਹ ਸਟਾਫ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਕਿ ਗੁਰੂ ਮਹਾਰਾਜ ਦੇ ਚਰਨ ਨਿਹਾਲ ਸਿੰਘ ਵਾਲਾ ਥਾਣੇ ਵਿੱਚ ਪਾਏ ਆ ਤੇ ਸੰਗਤਾਂ ਨੇ ਦਰਸ਼ਨ ਕੀਤੇ ਤੇ ਹੁਣ ਪਵਿੱਤਰ ਕਵਿਸ਼ਰੀ ਸੁਣ ਕੇ ਸੰਗਤਾਂ ਨਿਹਾਲ ਹੋ ਰਹੀਆਂ। ਬਹੁਤ ਬਹੁਤ ਧੰਨਵਾਦ ਸਾਰੀ ਇਹ ਸਮੁੱਚੇ ਪੁਲਿਸ ਡਿਪਾਰਟਮੈਂਟ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਥਾਣਾ ਨਿਹਾਲ ਸਿੰਘ ਦੇ ਸਮੂਹ ਸਟਾਫ ਵੱਲੋਂ ਸਰਦਾਰ ਪੂਰਨ ਸਿੰਘ ਐਸਐਚਓ ਦੀ ਅਗਵਾਈ ਦੇ ਵਿੱਚ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ।
ਤੇ ਸਭ ਸਮੂਹ ਸੰਗਤ ਨੂੰ, ਇਲਾਕੇ ਦੀ ਸੰਗਤ ਨੂੰ, ਨਿਹਾਲ ਸਿੰਘ ਵਾਲੇ ਦੇ ਸਮਾਜ ਸੇਵੀ ਲੋਕਾਂ ਨੂੰ, ਵਪਾਰਕ ਨੂੰ, ਸ਼ੈਲਰ ਨੂੰ, ਆੜ੍ਹਤੀ ਨੂੰ, ਵਪਾਰ ਮੰਡਲ ਨੂੰ, ਨਗਰ ਪੰਚਾਇਤ ਦੇ ਸਮੂਹ ਐਮ ਸੀ ਸਾਹਿਬਾਨ ਨੂੰ ਬੁਲਾ ਕੇ ਸਰਬੱਤ ਦੇ ਭਲੇ ਲਈ ਇਹ ਜਿਹੜਾ ਸੁਖਮਨੀ ਸਾਹਿਬ ਪਾਠ ਰਖਾਇਆ ਗਿਆ। ਮੈਂ ਇਹਨਾਂ ਸਮੁੱਚੀ ਐਸੋਸੀਏਸ਼ਨਾਂ ਵੱਲੋਂ, ਸ਼ੈਲਰ ਐਸੋਸੀਏਸ਼ਨ ਨੂੰ, ਆੜ੍ਹਤੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਜੋ ਰਾਗੀ ਕੀਰਤਨੀ ਜੱਥਾ ਸੀ, ਉਹਨਾਂ ਨੇ ਬੜੇ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਕਥਾਰਥ ਕੀਤਾ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਨਿਹਾਲ ਸਿੰਘ ਵਾਲਾ ਥਾਣੇ ਦੇ ਸਮੂਹ ਸਟਾਫ ਦਾ ਤੇ ਐਸਐਚਓ ਸਾਹਿਬ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਆਪਣੇ ਵੱਲੋਂ ਅਤੇ ਮੈਰਿਜ ਪੈਲਸ ਐਸੋਸੀਏਸ਼ਨ ਵੱਲੋਂ, ਸਾਰਿਆਂ ਵੱਲੋਂ ਅਸੀਂ ਇਸ ਸ਼ੁਭ ਕੰਮ, ਸ਼ੁਭ ਕਰਮ, ਵਾਹਿਗੁਰੂ ਪ੍ਰਮਾਤਮਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਚਰਨ ਪਾਏ ਗਏ, ਅਸੀਂ ਇਸ ਜਗ੍ਹਾ ਨੂੰ ਪਵਿੱਤਰ ਕੀਤਾ। ਤੇ ਐਸਐਚਓ ਸਾਹਿਬ ਦੇ ਮਨ 'ਚ ਕਈ ਅਹ, ਦਿਨਾਂ ਦੇ ਮਤਲਬ ਇਹ ਭਾਵਨਾ ਸੀਗੀ ਵੀ ਗੁਰੂ ਸਾਹਿਬ ਬੁਲਾ ਕੇ ਇੱਥੇ ਸੁਖਮਨੀ ਸਾਹਿਬ ਦੇ ਜਾਪ ਕਰਾਏ ਜਾਣ, ਤੇ ਬੜਾ ਵਧੀਆ ਲੱਗਿਆ। ਅਸੀਂ ਮੈਰਿਜ ਐਸੋਸੀਏਸ਼ਨ ਵੱਲੋਂ ਅਤੇ ਆਪਣੇ ਵੱਲੋਂ ਅਤੇ ਸਾਰੇ ਸਮੂਹ ਗ੍ਰਾਮ ਪੰਚਾਇਤ ਨਿਹਾਲ ਸਿੰਘ ਵਾਲਾ ਵੱਲੋਂ ਅਸੀਂ ਇਹਨਾਂ ਦਾ ਸਟਾਫ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਵੀ ਇਹਨਾਂ ਨੇ ਚੰਗਾ ਕੰਮ ਤੇ ਚੰਗਾ ਕਰਮ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵਕਤ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਅੱਜ ਨਿਹਾਲ ਸਿੰਘ ਵਾਲਾ ਥਾਣਾ ਦੇ ਵਿੱਚ ਸਮੁੱਚੇ ਥਾਣੇ ਦੇ ਸਟਾਫ ਵੱਲੋਂ ਇੱਥੋਂ ਦੇ ਇੰਚਾਰਜ ਪੂਰਨ ਸਿੰਘ ਧਾਲੀਵਾਲ ਅਤੇ ਉਹਨਾਂ ਦੇ ਸਾਥੀ ਮੁਲਾਜ਼ਮਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਸ਼ਹੀਦੀ ਸ਼ਤਾਬਦੀ ਵਰ੍ਹੇ ਨੂੰ ਮੁੱਖ ਰੱਖਦੇ ਹੋਏ ਅੱਜ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਉਹਨਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਪ੍ਰਾਰੰਭ ਕਰਵਾਏ ਗਏ ਸਨ, ਜਿਨ੍ਹਾਂ ਦੇ ਭੋਗ ਪਾਏ ਗਏ ਹਨ ਤੇ ਦੀਵਾਨ ਚੱਲ ਰਹੇ ਨੇ। ਅੱਜ ਜਿੱਥੇ ਮੈਂ ਇਸ ਗੱਲ ਦਾ, ਜਿੱਥੇ ਅਸੀਂ ਸ਼ਰਧਾ ਸਤਿਕਾਰ ਭੇਟ ਕਰ ਰਹੇ ਹਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ, ਸਮੁੱਚਾ ਸਿੱਖ ਜਗਤ ਸ਼ਰਧਾ ਤੇ ਸਤਿਕਾਰ ਭੇਟ ਕਰ ਰਹੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਵੱਲੋਂ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਜੀਵਨ ਸਫਲਾ ਕਰਨ ਵਾਸਤੇ ਗੁਰੂ ਕੇ ਵਜ਼ੀਰ, ਗੁਰੂ ਕੇ ਕੀਰਤਨੀਏ, ਗੁਰੂ ਕੇ ਢਾਡੀ, ਗੁਰੂ ਕੇ ਕਵੀਸ਼ਰ ਇਹ ਪ੍ਰੇਰਣਾ ਦੇ ਰਹੇ ਆ। ਉੱਥੇ ਜਿਹੜਾ ਇਹ ਉਪਰਾਲਾ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਕੀਤਾ ਗਿਆ, ਇਹ ਵੀ ਇੱਕ ਸ਼ਲਾਘਾਯੋਗ ਕਦਮ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਥਾਣਾ ਨਿਹਾਲ ਸਿੰਘ ਵਾਲਾ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਇਸ ਆਸੇ-ਪਾਸੇ ਏਰੀਏ ਦੇ ਵਿੱਚ ਇਤਿਹਾਸਕ ਸਥਾਨ ਵੀ ਹੈ ਤੇ ਜਿਹੜੇ ਇਸ ਇਹਨਾਂ ਇਤਿਹਾਸਕ ਸਥਾਨਾਂ ਦੇ ਨਾਲ ਨਾਲ ਸਮਾਗਮ ਚੱਲ ਰਹੇ ਨੇ, ਉੱਥੇ ਜਿਹੜਾ ਥਾਣਾ ਨਿਹਾਲ ਸਿੰਘ ਵਾਲਾ ਦੇ ਸਮੁੱਚੇ ਸਟਾਫ ਨੇ, ਇੱਥੋਂ ਦੇ ਮੁਲਾਜ਼ਮਾਂ ਨੇ, ਸਰਦਾਰ ਪੂਰਨ ਸਿੰਘ ਇੱਥੇ ਜਿਹੜੇ ਮੁੱਖ ਅਫਸਰ ਨੇ, ਉਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਉਹ ਸ਼ਲਾਘਾਯੋਗ ਹੈ। ਤੇ ਮੈਂ ਦਿਹਾਤੀ ਪੱਤਰਕਾਰ ਯੂਨੀਅਨ ਵੱਲੋਂ ਅੱਜ ਇਸ ਸਮੇਂ ਤੇ ਮੈਂ ਜਿੱਥੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ, ਉੱਥੇ ਇੱਥੋਂ ਦੇ ਸਟਾਫ ਨੂੰ ਇਸ ਗੱਲ ਦੀ ਵਧਾਈ ਦਿੰਦਾ ਹਾਂ ਕਿ ਤੁਸੀਂ ਇਹ ਜਿਹੜਾ ਉਪਰਾਲਾ ਕੀਤਾ ਹੈ, ਇਹ ਬਹੁਤ ਵਧੀਆ ਉਪਰਾਲਾ, ਸ਼ਲਾਘਾਯੋਗ ਹੈ, ਤਾਂ ਕਿ ਅਸੀਂ ਸਾਰੇ ਗੁਰੂ ਦੇ ਸਿਧਾਂਤ ਨੂੰ ਮੰਨਦੇ ਹੋਏ, ਗੁਰੂ ਦੇ ਮਾਰਗ ਤੇ ਚੱਲਦੇ ਹੋਏ ਆਪਣੇ ਗੁਰੂਆਂ ਨੂੰ, ਆਪਣੇ ਪੀਰਾਂ ਫਕੀਰਾਂ ਨੂੰ, ਉਹਨਾਂ ਯੋਧਿਆਂ ਨੂੰ ਯਾਦ ਕਰਦੇ ਰਹੀਏ, ਤਾਂ ਕਿ ਆਉਣ ਵਾਲਾ ਸਮਾਂ ਸਾਡਾ ਜੀਵਨ ਵਧੀਆ ਰਹੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਥਾਣਾ ਨਿਹਾਲ ਸਿੰਘ ਵਾਲਾ ਲਈ ਇੱਕ ਬੜਾ ਇਤਿਹਾਸਕ ਦਿਨ ਆ, ਅ, ਕਿਉਂਕਿ ਅੱਜ ਅ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਮੇਰਾ ਇਸ ਥਾਣੇ ਦੇ ਨਾਲ ਬੜਾ ਵਾਹ ਵਾਸਤਾ ਰਿਹਾ, ਬਤੌਰ ਐਮ ਐਲ ਏ ਵੀ ਨੌ ਸਾਲ, ਉਸ ਤੋਂ ਪਹਿਲਾਂ ਬਤੌਰ ਪੱਤਰਕਾਰ ਵੀ। ਪਰ ਮੈਂ ਅ, ਆਪਣੇ ਜੀਵਨ ਦੇ ਵਿੱਚ ਜਦੋਂ ਤੋਂ ਮੈਂ ਇੱਥੇ ਆਉਣ ਜਾਣ ਲੱਗਾ, ਇਹ ਪਹਿਲੀ ਵਾਰ ਹੋਇਆ ਕਿ ਅ, ਥਾਣੇ ਦੇ ਵਿੱਚ ਅ, ਸ- ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨ ਪਾਏ ਗਏ ਹੋਣ ਤੇ ਔਰ ਅ, ਭੋਗ ਪਾਏ ਗਏ ਹੋਣ, ਧਾਰਮਿਕ ਸਮਾਗਮ ਕੀਤਾ ਜਾਵੇ। ਇਸ ਗੱਲ ਨੂੰ ਲੈ ਕੇ ਮੈਂ ਸਾਡੇ ਜਿਹੜੇ ਮੌਜੂਦਾ ਐਸ ਐਚ ਓ ਸਾਹਿਬ ਨੇ, ਸਰਦਾਰ ਪੂਰਨ ਸਿੰਘ ਜੀ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਜਿਨ੍ਹਾਂ ਨੇ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ। ਮੇਰੇ ਨਾਲ ਅ, ਸਰਦਾਰ ਸਰਵਨ ਸਿੰਘ ਜੀ, ਜੋ ਕਿ ਰੀਡਰ ਸਾਹਿਬ ਨੇ ਡੀ ਐਸ ਪੀ ਸਾਹਿਬ ਦੇ, ਉਹ ਵੀ ਮੌਜੂਦ ਨੇ। ਇਹਨਾਂ ਸਾਰੇ ਜਿੰਨਾ ਵੀ ਪੁਲਿਸ ਪ੍ਰਸ਼ਾਸਨ ਆ, ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਕਿਉਂਕਿ ਇਸ ਤਰ੍ਹਾਂ ਦੇ ਸਮਾਗਮ ਹੋਣੇ ਚਾਹੀਦੇ ਆ, ਕਿਉਂਕਿ ਨਹੀਂ ਤਾਂ ਸਾਡੇ ਦਿਮਾਗਾਂ ਦੇ ਵਿੱਚ, ਆਮ ਪਬਲਿਕ ਦੇ ਵਿੱਚ ਥਾਣਿਆਂ ਪ੍ਰਤੀ ਅ, ਜਾਂ ਚੌਂਕੀਆਂ ਪ੍ਰਤੀ ਇੱਕ ਹੋਰ ਤਰ੍ਹਾਂ ਦੀ ਭਾਵਨਾ ਬਣੀ ਵੀ ਆ। ਤੇ ਜਿਸ ਜਦੋਂ ਅਸੀਂ ਇਸ ਤਰ੍ਹਾਂ ਦੇ ਸਮਾਗਮ ਕਰਵਾਉਂਦੇ ਆ ਤੇ ਸਧਾਰਨ ਲੋਕ ਆਉਂਦੇ ਨੇ, ਤਾਂ ਸਾਨੂੰ ਉਹ ਬੜਾ ਚੰਗਾ ਲੱਗਦਾ ਔਰ ਲੋਕ ਮਨਾਂ ਦੇ ਵਿੱਚ ਵੀ ਬੜਾ ਸਤਿਕਾਰ ਪੈਦਾ ਹੁੰਦਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।